ਆੜੀ ਟੁੱਟ ਗਈ ਡਾਕਟਰਾਂ ਨੂੰ ਤੇ ਬਸ ਹੁਣ ਕੱਲੀ AI ਕਰਵਾਈ ਦੀ ਹੈ ਜੀ, ਬਾਕੀ ਤਾਂ ਜੀ ਖੁਦ ਆਪ ਡਾਕਟਰ ਬਣ ਗਏ ਜੀ।
ਉਹ ਕਿਵੇਂ ਜੀ?
ਆਪਣੀਆਂ BSK ਦੀਆਂ ਦਵਾਈਆਂ ਸਾਰੇ ਤਰ੍ਹਾਂ ਦੀਆਂ ਆਪਣੇ ਕੋਲੇ ਆ ਜੀ।
ਤੁਹਾਨੂੰ ਭਰੋਸਾ ਹੋਇਆ ਸੀ ਵੀ ਇਹ ਬੂੰਦਾਂ ਜਿਹੀਆਂ ਕੀ ਕਰਨਗੀਆਂ, ਇਸ ਤਾਂ ਗੋਲੀਆਂ ਦਿੰਦੇ ਆ, ਕੈਪਸੂਲ ਦਿੰਦੇ ਆ, ਟੀਕੇ ਲਵਾਉਣੇ ਆ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ। ਪਹਿਲਾਂ ਤਾਂ ਐਂ ਸੀਗਾ ਵੀ ਇਹ ਪਾਣੀ ਦੀ ਭਰ ਭਰ ਆਪਾਂ ਸਰਿੰਜਾਂ ਦੇਈ ਜਾਂਦੇ ਆ ਜੀ, ਪਰ ਜਦੋਂ ਇਹਦਾ ਰਿਜ਼ਲਟ ਆਇਆ ਉਹ ਲਾਜਵਾਬ ਆਇਆ ਜੀ।
ਸਭ ਤੋਂ ਬਿਹਤਰੀਨ ਰਿਜ਼ਲਟ ਕਿਸ ਚੀਜ਼ ਦਾ ਆਇਆ?
ਬਿਹਤਰੀਨ ਅਸੀਂ ਤਾਂ ਜਿਹੜੀਆਂ ਵਰਤੀਆਂ ਸਾਰੀਆਂ ਦਾ ਬਿਹਤਰੀਨ ਹੀ ਆਇਆ ਜੀ। ਜੇਰ ਵਾਲੀ ਦਾ ਵੀ ਬਿਹਤਰੀਨ ਆਇਆ, ਬੁਖਾਰ ਵਾਲੀ ਦਾ ਵੀ ਆਇਆ ਜੀ, ਲੰਪੀ ਸਕਿਨ ਵਾਲੀ ਦਾ ਆਇਆ ਜੀ ਤੇ FMD ਦਾ ਵੀ ਆਇਆ ਜੀ।
ਅੱਛਾ, ਠੀਕ ਹੈ। ਇੱਕ ਮਹੀਨੇ ਦਾ ਕਿੰਨਾ ਖਰਚਾ ਹੁੰਦਾ ਸੀ ਤੁਹਾਡਾ?
ਬਸ ਜੀ ਪਹਿਲਾਂ ਤਾਂ ਪੂਰੇ ਉਧਰ ਹੀ ਜਾਂਦੇ ਸੀਗੇ, ਡਾਕਟਰਾਂ ਮੂੰਹ ਹੀ ਜਾਂਦੇ ਸੀ ਸਾਰੇ ਪੈਸੇ।
ਮਤਲਬ ਤੁਸੀਂ ਜਿਹੜਾ ਦੁੱਧ ਹੈਗਾ ਜਾਂ ਪਸ਼ੂ ਹੈਗੇ ਡਾਕਟਰਾਂ ਵਾਸਤੇ ਪਾਲ ਰਹੇ ਸੀ।
ਹਾਂਜੀ, ਉਹਨਾਂ ਬਾਅਦ ਅਸੀਂ ਤਾਂ ਸਿਰਫ ਵਿੱਚ ਨੌਕਰ ਸੀਗੇ ਫ੍ਰੀ ਦੇ। ਉਸ ਤੋਂ ਬਾਅਦ ਜਦੋਂ ਹੁਣ ਇਲਾਜ ਥੋੜ੍ਹਾ ਜਿਹਾ ਆਪ ਹੋਣ ਲੱਗਿਆ ਹੈਗਾ, ਹੁਣ ਕੁਛ ਮਾੜਾ ਕੁ ਟਿਕਾ, ਹੁਣ ਮਾੜੀ ਆਮਦਨ ਹੋਣ।
ਆਮਦਨ ਹੋਣੀ ਸ਼ੁਰੂ ਹੋ ਗਈ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਟਾਈਮ 'ਚ ਰਿਜ਼ਲਟ ਆ ਜਾਂਦਾ?
ਇਹਦਾ ਰਿਜ਼ਲਟ ਜੀ ਆਪਣਾ 2-2.5 ਘੰਟਿਆਂ ਦੇ ਵਿੱਚ ਵਿੱਚ ਆ ਜਾਂਦਾ।
ਠੀਕ ਠੀਕ ਲਾ ਲਓ ਬਾਈ ਜੀ, ਇਸ ਤੇ ਸਾਰੀ ਸਾਰੀ ਰਾਤ ਕਈ ਵਾਰ ਰਾਖੀ ਕਰਨੀ ਪੈਂਦੀ ਹੈ।
ਨਹੀਂ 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 ਸਰ, ਜਦੋਂ ਸੂਪੀ ਮੱਝ ਗਾਂ ਉਦੋਂ ਇਹਦੀ ਡੋਜ਼ ਦੇ ਦਿਓ ਦੱਸਣ ਮੁਤਾਬਕ ਡਾਕਟਰ ਦੇ, 2-2.5 ਘੰਟੇ ਬਾਅਦ ਜੇਰ ਪੈ ਜਾਏ।
ਹਾਂਜੀ, ਠੀਕ ਹੈ। ਡਾਕਟਰ ਸਾਹਿਬ, ਪੋਸੀਬਲ ਹੈਗਾ ਜੀ?
ਹਾਂਜੀ ਹਾਂਜੀ, ਬਿਲਕੁਲ।
2-2.5 ਘੰਟੇ ਕਹਿ ਰਹੇ ਨੇ।
ਅਸੀਂ ਕਹਿੰਦੇ ਆ ਵੀ ਹੱਥ ਪਵਾਉਣ ਦੀ ਲੋੜ ਨਹੀਂ ਜੀ ਪਸ਼ੂ ਦੇ।
ਅੱਛਾ,
ਹਾਂਜੀ ਹਾਂਜੀ, 100% ਕਹਿਣਾ ਮੁਸ਼ਕਲ ਹੈ ਵੀ ਗਰੰਟੀ ਦੇਣੀ ਨਹੀਂ, ਇਹ ਹੈ ਗੱਲ ਕੰਪਨੀ ਵੱਲੋਂ, ਤੇ ਕੰਮ ਗਰੰਟੀ ਵਰਗਾ।
ਠੀਕ ਹੈ, ਠੀਕ ਹੈ, ਠੀਕ ਹੈ,
ਕਿਸੇ ਕਿਸਮ ਦੀ ਕੋਈ ਵੀ ਭਾਰ ਪੈਂਦਾ ਪਸ਼ੂ ਦੇ, ਉਹ ਵੀ ਰਿਜ਼ਲਟ ਗੁੱਡ ਮਿਲੂਗਾ ਇਸ ਤੁਹਾਨੂੰ।
ਠੀਕ ਹੈ। ਕਿਆ ਬਾਤ।
ਹਾਂਜੀ, ਤੁਹਾਨੂੰ ਰਾਖੀ ਰੱਖਣ ਦੀ ਲੋੜ ਨਹੀਂ ਰਾਤ ਨੂੰ। ਹਾਂਜੀ, ਆਰਾਮ ਨਾਲ ਸੌਂ ਜਾਓਗੇ ਤੁਸੀਂ।
ਜੌਬ ਕਰਨ ਵਾਲਿਆਂ ਵਾਸਤੇ ਕਿੰਨਾ ਕੁ ਲਾਹੇਵੰਦ ਧੰਦਾ ਹੋ ਸਕਦਾ ਹੈ?
ਬਹੁਤ ਵਧੀਆ ਜੀ ਧੰਦਾ, ਆਪਦੇ ਘਰੇ ਕੰਮ ਕਰਨਾ। ਬਾਕੀ ਇਹ ਦਵਾਈ ਨਾਲ ਜੁੜੋ ਜੀ, ਆਪੇ ਪਤਾ ਲੱਗ ਜਾਣਾ।
ਇਹ ਦੁੱਧ ਕੱਢਣ ਦਿੰਦੀਆਂ ਨੇ?
ਨਹੀਂ ਨਹੀਂ ਸਰ, ਦੁੱਧ ਨਹੀਂ ਇਹਦੇ ਨਾਲ ਘਟਦਾ, ਇਹ ਤਾਂ ਇਹਦੀ ਮੇਨ ਖੂਬੀ ਹੈ ਜੀ। ਆਪਾਂ ਫਰਜ਼ ਕਰ ਲਓ ਮਸਟੈਟ ਦੇ ਟੀਕੇ ਲਾਉਂਦੇ ਆ, ਐਂਟੀਬਾਇਓਟਿਕ ਲਾਉਂਦੇ ਆ ਕੋਈ ਵੀ, ਉਹ ਪਸ਼ੂ ਨਾਲ ਤਾਂ ਸਟ੍ਰੈਸ 'ਚ ਵਗ ਜਾਂਦਾ, ਪੱਠੇ ਘੱਟ ਖਾਂਦਾ ਤੇ ਨਾਲੇ ਉਹਨਾਂ ਦੁੱਧ ਡਾਊਨ ਹੀ ਡਾਊਨ ਮਾਰਨਾ ਹੀ ਮਾਰਨਾ ਜੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਓਕੇ,
ਇਹਦੇ ਨਾਲ ਜਦੋਂ ਆਪਣੇ ਪਸ਼ੂ ਨੂੰ ਬਾਈ ਚਾਂਸ ਕਿਸੇ ਨੂੰ ਆਉਂਦੀ ਆ, ਇਹਦੇ ਨਾਲ ਵਧਣਾ ਸ਼ੁਰੂ ਹੋ ਜਾਣਾ, ਇਹਦਾ ਉਦੋਂ ਉਲਟ ਹੈ ਜੀ।
ਠੀਕ ਹੈ। ਤੇ ਫਿਰ ਤੁਹਾਡੇ ਨੁਸਖੇ ਫਾਰਮੂਲੇ ਤੁਹਾਨੂੰ ਫ੍ਰੀ ਵਾਂਗੂ ਹੀ ਹੋ ਗਏ।
ਹਾਂ, ਇਹ ਤਾਂ ਵਰਦਾਨ ਹੈ ਜੀ, ਇਹ ਤਾਂ ਇਕੱਲੇ ਡਾਕਟਰ ਦੀ ਫੀਸ ਹੀ ਆ। 7 ਪਸ਼ੂਆਂ ਨੂੰ ਮੇਰੇ FMD ਹੋ ਗਈ ਸੀਗੀ ਪਿੱਛੇ ਜੇ, ਉਹ ਮੂੰਹ 'ਚ ਛਾਲੇ ਹੋ ਜਾਣੇ ਪਸ਼ੂ ਨੇ, ਪੱਠੇ ਛੱਡ ਜਾਣੇ ਜੀ, ਪੈਰਾਂ 'ਚ ਛਾਲੇ ਹੋ ਜਾਣੇ, ਤੁਰਨਾ ਬੰਦ ਕਰ ਦੇਣਾ ਪਸ਼ੂਆਂ ਨੇ, ਦੁੱਧ ਉੱਡ ਜਾਣਾ ਜਮੀ।
ਉਹ ਕੀ ਹੁੰਦਾ ਜੀ? ਅੱਛਾ ਅੱਛਾ।
ਉਹਦੀ ਰਿਕਵਰੀ ਵੀ ਇਸ ਦਵਾਈ ਨਾਲ ਹੀ ਹੋਈ ਹੈ ਜੀ।
ਸੁਖਾਲਾ ਕਿੰਨਾ ਕੁ ਕਰ ਦਿੰਦੀਆਂ ਨੇ ਇਹ?
ਸੁਖਾਲਾ ਵਧੀਆ ਜੀ, ਵਧੀਆ।
ਆਰਥਿਕ ਤੌਰ ਤੇ ਗੱਲ ਕਰਦੇ ਹਾਂ।
ਹਾਂ, ਉਹ ਬਹੁਤ ਵਧੀਆ ਜੀ, ਟਾਈਮ ਪਾਸ ਹੁੰਦਾ ਪੂਰਾ ਵਧੀਆ।
ਬਹੁਤ ਵਧੀਆ ਵਧੀਆ ਟਾਈਮ।
ਹਾਂਜੀ ਹਾਂਜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਤੁਹਾਡੀ ਮੁਲਾਕਾਤ ਉਸ ਡੈਰੀ ਫਾਰਮਰ ਨਾਲ ਕਰਵਾਉਣ ਜਾ ਰਹੇ ਹਾਂ ਜਿਨ੍ਹਾਂ ਦੇ ਡੈਰੀ ਫਾਰਮਿੰਗ ਦੇ ਵਿੱਚੋਂ ਬੁਖਾਰ ਜਾਂਦਾ ਹੀ ਨਹੀਂ ਸੀ। ਬੁਖਾਰ ਇੰਨਾ ਜ਼ਿਆਦਾ ਆਉਂਦਾ ਸੀ ਕਿ ਪਸ਼ੂਆਂ ਦੇ ਨਾਲ ਨਾਲ ਪੂਰੇ ਪਰਿਵਾਰ ਨੂੰ ਬੁਖਾਰ ਹੋ ਜਾਂਦਾ ਸੀ, ਕਿਉਂਕਿ ਜਦੋਂ ਸਾਡੇ ਪਸ਼ੂ ਬਿਮਾਰ ਨੇ ਸਾਨੂੰ ਖੁਦ ਵੀ ਜਿਹੜਾ ਅਸੀਂ ਕਹਿ ਲਈਏ ਕਿ ਡਰ ਵਾਲਾ, ਸਹਿਮ ਵਾਲਾ ਬੁਖਾਰ ਉਹ ਅਕਸਰ ਹੋ ਜਾਂਦਾ। ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਅਸੀਂ ਪਹੁੰਚੇ ਹਾਂ ਰਾਮਪੁਰਾ ਫੂਲ ਦੇ ਪਿੰਡ, ਰਾਮਪੁਰਾ ਫੂਲ ਹੈਗਾ ਹਲਕਾ, ਇਹਦਾ ਪਿੰਡ ਹੈਗਾ ਦਿਆਲਪੁਰ ਮਿਰਜ਼ਾ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਕੁਲਵੰਤ ਸਿੰਘ ਹੈ ਜੀ ਸਰ।
ਅੱਛਾ ਕੁਲਵੰਤ ਜੀ, ਇਹ ਦੱਸੋ ਵੀ ਇਸ ਤੋਂ ਪਹਿਲਾਂ ਕਿ ਆਪਾਂ ਗੱਲਬਾਤ ਸ਼ੁਰੂ ਕਰੀਏ, ਸਾਨੂੰ ਇਹ ਸਮਝਾਓ ਵੀ ਜਦੋਂ ਤੁਸੀਂ ਡੈਰੀ ਫਾਰਮਿੰਗ ਦੀ ਅਸੀਂ ਕਹਿ ਲਈਏ ਬੀਜ ਪਾਇਆ ਆਪਣੇ ਘਰ ਦੇ ਬਾਹਰ, ਕੀ ਸੋਚਿਆ ਸੀ?
ਹਾਂਜੀ ਹਾਂਜੀ।
ਸਰ ਜੀ, ਇਹ ਬੀਜ ਇਹ ਸੋਚ ਕੇ ਪਾਇਆ ਵੀ ਆਪਾਂ ਅੱਗੇ ਵਧਣਾ, ਆਪਦਾ ਕੰਮ ਆਪ ਕਰਨਾ।
ਠੀਕ ਹੈ, ਠੀਕ ਹੈ,
ਹਾਂਜੀ, ਆਪਦੇ ਪੈਰਾਂ 'ਤੇ ਖੜਾ ਹੋਣਾ ਵਾ।
ਠੀਕ ਹੈ।
ਹਾਂਜੀ ਸਰ।
ਤੇ ਕਿੰਨੇ ਪਸ਼ੂਆਂ ਤੋਂ ਸ਼ੁਰੂਆਤ ਕੀਤੀ ਸੀ ਤੁਸੀਂ?
ਅਸੀਂ ਸਰ ਪਹਿਲਾਂ ਗਾਵਾਂ ਤਾਂ ਦੋ ਤੋਂ ਹੀ ਕਰੀ ਸੀਗੀ ਜੀ।
ਅੱਛਾ, ਦੋ ਹੀ ਸੀ।
ਹਾਂਜੀ ਹਾਂਜੀ ਹਾਂਜੀ, ਇਸ ਟਾਈਮ ਹੈਗੇ ਆਪਣੇ ਕੋਲ 15-16 ਰੰਗ।
ਠੀਕ ਹੈ। 15-16 ਪਸ਼ੂ ਹੈਗੇ ਨੇ ਤੁਹਾਡੇ ਕੋਲ। ਤੇ ਜਦੋਂ ਦੋ ਤਿੰਨ ਗਾਵਾਂ ਦੀ ਸ਼ੁਰੂਆਤ ਹੋਈ, ਸ਼ੁਰੂਆਤ ਦੇ ਵਿੱਚ ਹਰੇਕ ਨੂੰ ਬਹੁਤ ਸਾਰੀਆਂ ਹਰਡਲਸ ਆਉਂਦੀਆਂ ਨੇ, ਮੁਸ਼ਕਲ ਆਉਂਦੀਆਂ ਨੇ, ਤੁਹਾਨੂੰ ਕੀ ਪ੍ਰੋਬਲਮ ਆਈ ਹੈ?
ਸਾਨੂੰ ਸਰ ਰਿਪੀਟ ਦੀ ਵੀ ਆਈ ਆ, ਮਸਟੈਟਸ ਦੀ ਵੀ ਪ੍ਰੋਬਲਮ ਆਈ ਆ, ਬੁਖਾਰ ਦੀ ਵੀ, ਸਾਰੇ ਤਰ੍ਹਾਂ ਦੀਆਂ ਆਈਆਂ ਜੀ।
ਅੱਛਾ, ਠੀਕ ਹੈ। ਕਿੰਨੇ ਸਾਲ ਹੋ ਗਏ ਤੁਹਾਨੂੰ ਡੈਰੀ ਫਾਰਮਿੰਗ 'ਚ?
ਅਸੀਂ ਸਰ 16 ਦੇ ਲੱਗੇ ਹੋਏ ਆ ਜੀ।
16 ਦੇ ਲਗਾਤਾਰ ਇਸੇ ਕਿੱਤੇ 'ਚ?
ਹਾਂਜੀ ਹਾਂਜੀ, 2016 ਦੇ।
ਅੱਛਾ। ਤੇ ਜਦੋਂ ਤੁਸੀਂ ਫਿਰ ਤੁਸੀਂ ਦੱਸ ਰਹੇ ਸੀ ਸਾਨੂੰ, ਤੁਸੀਂ ਦੱਸਿਆ ਵੀ ਹੈ ਕਿ ਬੁਖਾਰ ਨਾਲ ਇਹ ਡੈਰੀ ਫਾਰਮ 'ਚ ਇੰਨਾ ਬੁਖਾਰ ਹੁੰਦਾ ਸੀ ਕਿ ਸਾਨੂੰ ਖੁਦ ਬੁਖਾਰ ਹੋਣ ਵਾਲਾ ਹੋ ਜਾਂਦਾ ਸੀ, ਬੁਖਾਰ ਜਾਂਦਾ ਹੀ ਨਹੀਂ ਸੀ।
ਹਾਂਜੀ ਹਾਂਜੀ
ਫਿਰ ਉਹਦਾ ਹੱਲ ਕਿਵੇਂ ਕੀਤਾ? ਖਾਸ ਕਰਕੇ ਉਹਨਾਂ ਫਾਰਮਰਾਂ ਨੂੰ ਵੀ ਤੁਸੀਂ ਜ਼ਰੂਰ ਦੱਸੋ ਜਿਨ੍ਹਾਂ ਦੇ ਫਾਰਮ ਦੇ ਵਿੱਚ, ਡੈਰੀ ਫਾਰਮਿੰਗ ਦੇ ਵਿੱਚ ਪਸ਼ੂਆਂ ਨੂੰ ਬੁਖਾਰ ਜ਼ਿਆਦਾ ਰਹਿੰਦਾ।
ਹਾਂਜੀ ਹਾਂਜੀ ਸਰ, ਪਹਿਲਾਂ ਤਾਂ ਇਹ ਕਹਿਣਾ ਚਾਹਾਂਗੇ ਆਪਾਂ ਪਸ਼ੂ ਪਾਲਕ ਵੀਰਾਂ ਨੂੰ ਵੀ ਆਪਦਾ ਮੈਨੇਜਮੈਂਟ ਸਹੀ ਕਰੋ,
ਠੀਕ ਹੈ। ਮੈਨੇਜਮੈਂਟ ਮਤਲਬ?
ਵੀ ਪਸ਼ੂਆਂ ਦਾ ਰਹਿਣ ਸਹਿਣ ਸਹੀ ਕਰੋ।
ਅੱਛਾ, ਠੀਕ ਹੈ,
ਠੀਕ ਹੈ ਜੀ, ਧੁੱਪੇ ਛਾਵੇਂ ਵਗੈਰਾ ਦਾ ਉਹਦਾ ਧਿਆਨ ਰੱਖੋ, ਖਾਦ ਖੁਰਾਕ ਸਹੀ ਕਰੋ।
ਠੀਕ ਹੈ।
ਉਸ ਤੋਂ ਬਾਅਦ ਇਹਦਾ ਪ੍ਰੋਪਰ ਇਲਾਜ ਅਸੀਂ ਤਾਂ ਆਪਣਾ BSK ਦੀ ਦਵਾਈ ਨਾਲ ਕਰਿਆ ਜੀ।
ਉਹ ਕਿਹੜੀ ਹੈ ਜੀ?
BSK ਦੀ ਆਪਣੀ ਹੈ ਜੀ, ਮੈਡੀਸਨ ਹੈ ਜੀ ਉਹ।
ਅੱਛਾ, ਉਹ ਕੀ ਹੈ ਜੀ? ਕੀ ਹੈ ਉਹ? ਅੱਛਾ, ਮੈਡੀਸਨ ਹੈ।
ਹਾਂਜੀ ਹਾਂਜੀ, ਸ਼ੀਸ਼ੀਆਂ 'ਚ ਆਉਂਦੀ ਹੈ, 1 ਨੰਬਰ 2 ਨੰਬਰ ਨੰਬਰਾਂ 'ਚ ਆਉਂਦੀ ਹੈ ਦਵਾਈ।
ਅੱਛਾ ਅੱਛਾ ਅੱਛਾ। ਉਹ ਕਿ ਅੱਛਾ, ਉਹ ਕੀ ਕਰਦੀ ਹੈ ਜੀ?
ਹਾਂਜੀ ਸਰ, ਉਹਦੇ ਨਾਲ ਹੀ ਹੈ ਜੀ।
ਉਹ ਕੀ ਕਰਦੀ ਹੈ?
ਉਹ ਆਪਣਾ ਬੁਖਾਰ, ਕੋਈ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ, ਜਿਹੜੀ ਤਰ੍ਹਾਂ ਦੀ ਪ੍ਰੋਬਲਮ ਆ, ਉਹ ਦੱਸ ਕੇ, ਨੰਬਰ ਦੱਸ ਕੇ ਉਹ ਦਵਾਈ ਵਰਤੋ, ਉਹਦੇ ਨਾਲ ਬੁਖਾਰ ਵੀ ਟੁੱਟੂ ਜੇ ਬੁਖਾਰ ਰਹਿੰਦਾ ਤਾਂ।
ਅੱਛਾ
ਹਾਂਜੀ, ਅਸੀਂ ਜੇਰ ਦਾ ਵੀ ਇਲਾਜ ਕਰਦੀ ਹੈ ਜੀ ਉਹ।
ਅੱਛਾ। ਉਹ ਕੀ ਮਤਲਬ ਜੇਰ ਤੇ ਕਈ ਵਾਰ ਹੁੰਦਾ ਜੀ ਸਾਰੀ ਸਾਰੀ ਰਾਤ ਲੰਘ ਜਾਂਦੀ ਹੈ, ਦੋ ਦੋ ਦਿਨ।
ਨਹੀਂ ਨਹੀਂ ਸਰ, ਉਹ ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਡਕਟ ਨੇ ਉਹਦੇ, ਸਾਰੇ ਕੰਮਾਂ 'ਤੇ ਅਲੱਗ-ਅਲੱਗ ਨੇਗੇ।
ਅੱਛਾ, ਜੀ ਜੀ ਜੀ,
ਹਾਂਜੀ, ਅਤੇ ਉਹ ਜਿਹੜੇ ਦੀ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ ਉਹੀ ਆਪਣੀ ਦਵਾਈ ਵਰਤੋ ਜੀ।
ਠੀਕ ਹੈ, ਠੀਕ ਹੈ। ਤੇ ਬੁਖਾਰ ਦਾ ਫਿਰ ਹੱਲ ਤੁਸੀਂ ਕਿਵੇਂ ਹੁੰਦਾ ਸੀ ਜਾਂ ਕੀ ਹੋ ਜਾਂਦਾ ਸੀ ਪਸ਼ੂਆਂ ਨੂੰ? ਮੱਝਾਂ ਨੂੰ ਹੁੰਦਾ ਸੀ ਬੁਖਾਰ ਜਾਂ ਗਈਆਂ ਨੂੰ ਹੁੰਦਾ ਸੀ?
ਗਾਵਾਂ ਨੂੰ ਜ਼ਿਆਦਾ ਹੁੰਦਾ ਸੀ ਸਰ।
ਅੱਛਾ, ਗਾਵਾਂ ਨੂੰ ਜ਼ਿਆਦਾ ਹੁੰਦਾ।
ਹਾਂਜੀ ਹਾਂਜੀ, ਲਾਲਾਂ ਸਿੱਟਣ ਲੱਗ ਜਾਂਦੀਆਂ ਸੀਗੀਆਂ, ਸੁਸਤੀਪਣ ਆ ਜਾਂਦਾ ਸੀ, ਪੱਠੇ ਛੱਡ ਜਾਂਦੀਆਂ।
ਅੱਛਾ, ਬੈਠ ਜਾਂਦੀਆਂ ਨੇ।
ਹਾਂਜੀ, ਬੈਠ ਜਾਂਦੀਆਂ ਸੀਗੀਆਂ।
ਠੀਕ ਹੈ।
ਇਹ ਜਦੋਂ ਆਪਾਂ ਦਵਾਈ ਸ਼ੁਰੂ ਕਰ ਦਿੰਦੇ, ਇਹਦੇ ਨਾਲ ਰਿਕਵਰੀ ਹੋਣੀ ਨਾਲ ਦੀ ਨਾਲ ਸ਼ੁਰੂ ਹੋ ਜਾਂਦੀ।
ਅੱਛਾ।
ਹਾਂਜੀ
ਤੇ ਕਿੰਨੇ ਸਾਲ ਹੋ ਗਏ ਤੁਹਾਨੂੰ ਡਾਕਟਰ BSK ਨਾਲ ਜੁੜਿਆ?
ਸਰ, ਅਸੀਂ ਲੰਪੀ ਸਕਿਨ ਵੇਲੇ ਦੇ ਜੁੜੇ ਹੋਏ ਹਾਂ ਜੀ।
ਅੱਛਾ, ਠੀਕ ਹੈ।
ਜਦੋਂ ਲੰਪੀ ਸਕਿਨ ਆਈ ਸੀਗੀ, ਹਾਂਜੀ, ਉਦੋਂ ਸਾਡੀਆਂ 4 ਗਾਵਾਂ ਖੜ ਗਈਆਂ ਸੀ ਲੰਪੀ ਸਕਿਨ ਨਾਲ, ਗੱਭਣ ਗਾਵਾਂ ਸੀ।
ਅੱਛਾ, ਠੀਕ ਹੈ।
ਹਾਂਜੀ, ਸਾਨੂੰ ਪਤਾ ਲੱਗਿਆ ਕਿ ਇੱਥੇ ਆਪਣੇ ਰਾਮਪੁਰਾ ਸ਼ਹਿਰ ਦੇ ਵਿੱਚ ਦਵਾਈ ਮਿਲਦੀ ਹੈ, ਅਤੇ ਉੱਥੋਂ ਅਸੀਂ ਦਵਾਈ ਲੈਣੀ ਸ਼ੁਰੂ ਕਰੀ ਅਤੇ ਉਹਦੇ ਨਾਲ ਸਾਡੇ ਪਸ਼ੂਆਂ ਦਾ ਫਰਕ ਪੈਣਾ ਸ਼ੁਰੂ ਹੋ ਗਿਆ।
ਜੀ ਜੀ ਜੀ। ਅੱਛਾ।
ਹਾਂਜੀ, ਬਿਲਕੁਲ ਜਮਾਂ ਠੀਕ ਹੋ ਗਏ।
ਤੇ ਫਿਰ ਅੱਛਾ, ਤੇ ਬੁਖਾਰ ਦਾ?
ਬੁਖਾਰ ਦਾ ਵੀ ਸਹੀ ਹੋ ਗਿਆ ਜੀ।
ਹੁਣ ਬੁਖਾਰ ਹੁੰਦਾ ਕਿਸੇ ਨੂੰ?
ਨਹੀਂ, ਹੁਣ ਨਹੀਂ ਹੁੰਦਾ ਜੀ ਕਿਸੇ ਨੂੰ ਬੁਖਾਰ, ਬਿਲਕੁਲ ਸਹੀ।
ਅੱਛਾ,
ਮੈਂ ਤਾਂ ਆਪਣੇ ਪਸ਼ੂ ਪਾਲਕ ਵੀਰਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਆਪਣੀ BSK ਦੀਆਂ ਦਵਾਈਆਂ ਜਿਹੜੀਆਂ।
ਅੱਛਾ, ਇਹ ਹੈਗੀਆਂ ਨੇ?
ਹਾਂਜੀ ਹਾਂਜੀ।
ਨਹੀਂ, ਜਦੋਂ ਤੁਸੀਂ ਦੇਖਿਆ ਸੀ ਜਾਂ ਤੁਹਾਡੇ ਕੋਲ ਇਹ ਚੀਜ਼ ਆਈ ਹੈ ਤੇ ਤੁਹਾਨੂੰ ਭਰੋਸਾ ਹੋਇਆ ਸੀ ਵੀ ਇਹ ਬੂੰਦਾਂ ਜਿਹੀਆਂ ਕੀ ਕਰਨਗੀਆਂ, ਇਸ ਤਾਂ ਗੋਲੀਆਂ ਦਿੰਦੇ ਆ, ਕੈਪਸੂਲ ਦਿੰਦੇ ਆ, ਟੀਕੇ ਲਵਾਉਣੇ ਆ?
ਹਾਂਜੀ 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 ਹਾਂਜੀ। ਪਹਿਲਾਂ ਤਾਂ ਐਂ ਸੀਗਾ ਵੀ ਇਹ ਪਾਣੀ ਦੀ ਭਰ ਭਰ ਆਪਾਂ ਸਰਿੰਜਾਂ ਦੇਈ ਜਾਂਦੇ ਆ ਜੀ, ਪਰ ਜਦੋਂ ਇਹਦਾ ਰਿਜ਼ਲਟ ਆਇਆ ਉਹ ਲਾਜਵਾਬ ਆਇਆ ਜੀ।
ਸਭ ਤੋਂ ਬਿਹਤਰੀਨ ਰਿਜ਼ਲਟ ਕਿਸ ਚੀਜ਼ ਦਾ ਆਇਆ?
ਬਿਹਤਰੀਨ ਅਸੀਂ ਤਾਂ ਜਿਹੜੀਆਂ ਵਰਤੀਆਂ ਸਾਰੀਆਂ ਦਾ ਬਿਹਤਰੀਨ ਹੀ ਆਇਆ ਜੀ। ਜੇਰ ਵਾਲੀ ਦਾ ਵੀ ਬਿਹਤਰੀਨ ਆਇਆ, ਬੁਖਾਰ ਵਾਲੀ ਦਾ ਵੀ ਆਇਆ ਜੀ, ਲੰਪੀ ਸਕਿਨ ਵਾਲੀ ਦਾ ਆਇਆ ਜੀ, ਤੇ FMD ਦਾ ਵੀ ਆਇਆ ਜੀ।
ਅੱਛਾ, ਠੀਕ ਹੈ।
7 ਪਸ਼ੂਆਂ ਨੂੰ ਮੇਰੇ FMD ਹੋ ਗਈ ਸੀਗੀ ਪਿੱਛੇ ਜੇ।
ਓਕੇ, ਉਹ ਕੀ ਹੁੰਦਾ ਜੀ?
ਉਹ ਮੂੰਹ 'ਚ ਛਾਲੇ ਹੋ ਜਾਣੇ ਪਸ਼ੂਆਂ ਨੇ, ਪੱਠੇ ਛੱਡ ਜਾਣੇ ਜੀ, ਪੈਰਾਂ 'ਚ ਛਾਲੇ ਹੋ ਜਾਣੇ, ਤੁਰਨਾ ਬੰਦ ਕਰ ਦੇਣਾ ਪਸ਼ੂਆਂ ਨੇ, ਦੁੱਧ ਉੱਡ ਜਾਣਾ ਜਮੀ।
ਅੱਛਾ ਅੱਛਾ
ਉਹਦੀ ਰਿਕਵਰੀ ਵੀ ਇਸ ਦਵਾਈ ਨਾਲ ਹੀ ਹੋਈ ਹੈ ਜੀ।
ਅੱਛਾ।
ਹਾਂਜੀ
ਤੇ ਫਿਰ ਕਿੰਨੇ ਟਾਈਮ 'ਚ ਰਿਕਵਰੀ ਸ਼ੁਰੂ, ਮੰਨ ਲਓ ਕਿਸੇ ਨੂੰ ਜਿਹੜਾ ਖਾਣਾ ਪੀਣਾ ਬੰਦ ਕਰਤਾ ਪਸ਼ੂਆਂ ਨੇ, ਤੇ ਕਿੰਨੇ ਟਾਈਮ 'ਚ ਰਿਕਵਰੀ ਤੁਹਾਨੇ ਲਈ ਹੈ ਇਹਦੀ, ਫਾਸਟੈਸਟ ਰਿਕਵਰੀ?
ਹਾਂਜੀ ਹਾਂਜੀ। ਫਾਸਟ ਰਿਕਵਰੀ ਇਹਦੀ ਜਦੋਂ ਆਪਾਂ ਦਵਾਈ, ਅਸਲ ਇਹਦਾ ਮੇਨ ਮੁੱਦਾ ਹੀ ਦਵਾਈ ਇੱਕ ਬੰਦਾ ਹੀ ਦੇਵੇ, ਜਿਹੜੇ ਹਿਸਾਬ ਨਾਲ ਡਾਕਟਰ ਸਾਹਿਬ ਦੱਸਦੇ ਆ ਡੋਜ਼ ਉਸ ਹਿਸਾਬ ਦੀ ਦੇ ਕੇ ਉਹਨੇ ਉਹਨੇ ਟਾਈਮ 'ਤੇ ਦੇਵੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਜਿਹੜਾ ਟਾਈਮ ਦੱਸਿਆ ਜਾਂਦਾ।
ਫਿਰ ਹਾਂਜੀ, ਉਹਨੇ ਫਰਕ ਨਾਲ ਦਿੱਤੀ ਜਾਵੇ ਦਵਾਈ, ਫੇਰ ਰਿਜ਼ਲਟ ਸਹੀ ਦਿੰਦੀ ਆ।
ਠੀਕ ਹੈ,
ਜੇ ਅਗਲਾ ਇੱਕ ਵਾਰੀ ਦਵਾਈ ਦੇ ਕੇ ਅੱਧੀ ਸ਼ੀਸ਼ੀ ਦੇ ਕੇ ਮੁੜ ਕੇ ਸ਼ਾਮ ਨੂੰ ਦੇਵੇ, ਉਹਦੇ ਨਾਲ ਰਿਕਵਰੀ ਨਹੀਂ ਹੁੰਦੀ।
ਹਾਂ, ਓਕੇ, ਠੀਕ ਹੈ,
ਜੇ ਇਕੱਲੀ ਆਪਾਂ ਦਵਾਈ ਵੀ ਐਂ ਦਿੰਦੇ ਆ। ਇਹਦੇ 'ਚ ਰੋਲ ਆਪਣਾ ਟਾਈਮ ਦਾ ਰੋਲ ਅਦਾ ਕਰਦਾ ਜੀ ਇਹ 'ਚ, ਜਿੰਨੇ ਜਿੰਨੇ ਟਾਈਮ ਬਾਅਦ ਆਪਾਂ ਦਵਾਈ ਦੇਣੀ ਆ ਡਾਕਟਰ ਸਾਹਿਬ ਨੇ ਸਲਾਹ ਦੇ ਮੁਤਾਬਕ।
ਠੀਕ, ਠੀਕ ਹੈ। ਤੇ ਬਾਈ ਜੀ, ਜੇ ਪਹਿਲਾਂ ਬੁਖਾਰ ਤੁਹਾਡੇ ਪਸ਼ੂਆਂ ਨੂੰ ਆਉਂਦਾ ਥਾ ਜਾਂ ਬੁਖਾਰ ਆਉਂਦਾ ਸੀ ਤੁਹਾਡੇ ਪਸ਼ੂਆਂ ਨੂੰ ਜਾਂ ਮਸਟੈਟਸ ਆਉਂਦਾ ਸੀ, ਤੇ ਫਿਰ ਡਾਕਟਰ ਵੀ ਆਉਂਦਾ ਹੋਣਾ, ਮਸਟੈਟਸ ਦੇ ਨਾਲ ਡਾਕਟਰ ਵੀ ਆ ਜਾਂਦਾ, ਬੁਖਾਰ ਨਾਲ ਵੀ ਡਾਕਟਰ ਆ ਜਾਂਦਾ, ਭੁੱਖ ਨਾ ਲੱਗੇ ਪਸ਼ੂ ਚਾਰਾ ਛੱਡਦੇ ਤਾਂ ਵੀ ਡਾਕਟਰ, ਫਿਰ ਉਹ ਆੜੀ ਟੁੱਟ ਗਈ?
ਹਾਂਜੀ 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 ਹਾਂਜੀ। ਆੜੀ ਟੁੱਟ ਗਈ ਡਾਕਟਰਾਂ ਨੂੰ ਤੇ ਬਸ ਹੁਣ ਕੱਲੀ AI ਕਰਵਾਈ ਦੀ ਹੈ ਜੀ।
ਅੱਛਾ, AI ਵਾਸਤੇ ਆਉਂਦੇ।
ਹਾਂਜੀ, ਕੱਲੀ AI ਵਾਸਤੇ ਆਉਂਦੇ ਆ ਜੀ, ਬਾਕੀ ਤਾਂ ਜੀ ਖੁਦ ਆਪ ਡਾਕਟਰ ਬਣ ਗਏ ਜੀ।
ਉਹ ਕਿਵੇਂ ਜੀ?
ਆਪਣੀਆਂ BSK ਦੀਆਂ ਦਵਾਈਆਂ ਸਾਰੇ ਤਰ੍ਹਾਂ ਦੀਆਂ ਆਪਣੇ ਕੋਲੇ ਆ ਜੀ। ਜੇ ਫਰਜ਼ ਕਰ ਲਓ ਪਸ਼ੂ ਸੂਣ ਵਾਲਾ, ਉਹਦੇ ਵਾਸਤੇ ਵੀ ਲਿਆ ਕੇ ਰੱਖੀ ਵੀ ਹੈ ਵੀ ਜੇਰ ਨਾਟ ਕੇ ਸੂਣ ਤੋਂ ਬਾਅਦ।
ਅੱਛਾ ਅੱਛਾ, ਤਾਂ ਹੀ ਡਾਕਟਰ ਸਾਹਿਬ ਕਹਿੰਦੇ ਨੇ ਵੀ ਸਾਨੂੰ ਤਾਂ ਨੰਬਰ ਹੀ ਦੱਸਦੇ ਨੇ, ਦਵਾਈ ਨਹੀਂ ਦੱਸਦੇ।
ਹਾਂ ਜੀ ਹਾਂ, ਨੰਬਰ ਹੀ ਦੱਸੀਦਾ ਜੀ ਇਹਨਾਂ ਨੂੰ।
ਅੱਛਾ, ਠੀਕ ਹੈ। ਇਹ ਕੀ ਹੈ ਜੀ?
ਤੇ ਹਾਂ, ਇਹ ਜੇਰ ਵਾਸਤੇ ਆ ਜੀ, 21 ਨੰਬਰ BSK ਦੀ।
ਅੱਛਾ, ਠੀਕ ਹੈ।
ਹਾਂ ਜੀ ਹਾਂਜੀ ਹਾਂਜੀ, ਫੁੱਲ ਲੈਤੇ ਆ।
ਇਹ ਤੁਸੀਂ ਰਿਜ਼ਲਟ ਲਿਆ ਇਹਦੇ ਤੋਂ? ਕਿੰਨੇ ਟਾਈਮ 'ਚ ਰਿਜ਼ਲਟ ਆ ਜਾਂਦਾ?
ਇਹਦਾ ਰਿਜ਼ਲਟ ਜੀ ਆਪਣਾ 2-2.5 ਘੰਟਿਆਂ ਦੇ ਵਿੱਚ ਵਿੱਚ ਆ ਜਾਂਦਾ।
ਠੀਕ ਠੀਕ ਲਾ ਲਓ ਬਾਈ ਜੀ, ਇਸ ਤੇ ਸਾਰੀ ਸਾਰੀ ਰਾਤ ਕਈ ਵਾਰ ਰਾਖੀ ਕਰਨੀ ਪੈਂਦੀ ਹੈ।
ਨਹੀਂ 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 ਸਰ, ਜਦੋਂ ਸੂਪੀ ਮੱਝ ਗਾਂ ਉਦੋਂ ਇਹਦੀ ਡੋਜ਼ ਦੇ ਦਿਓ ਦੱਸਣ ਮੁਤਾਬਕ ਡਾਕਟਰ ਦੇ, 2-2.5 ਘੰਟੇ ਬਾਅਦ ਜੇਰ ਪੈ ਜਾਣੀ।
ਹਾਂਜੀ, ਠੀਕ ਹੈ। ਕੀ ਬਾਤ ਹੈ। ਡਾਕਟਰ ਸਾਹਿਬ, ਪੋਸੀਬਲ ਹੈਗਾ ਜੀ?
ਹਾਂਜੀ ਹਾਂਜੀ, ਬਿਲਕੁਲ ਜੀ।
2-2.5 ਘੰਟੇ ਕਹਿ ਰਹੇ ਨੇ।
ਅਸੀਂ ਕਹਿੰਦੇ ਆ ਵੀ ਹੱਥ ਪਵਾਉਣ ਦੀ ਲੋੜ ਨਹੀਂ ਜੀ ਪਸ਼ੂ ਦੇ।
ਅੱਛਾ, ਤੇ ਇਹ ਕੰਮ ਕਿਵੇਂ ਕਰਦੀ ਹੈ ਜੀ?
ਹਾਂਜੀ ਹਾਂਜੀ, ਬਿਲਕੁਲ। ਕੰਮ ਤਾਂ ਬਸ ਇਹ ਡੋਜ਼ ਇਹਨੂੰ ਦੇਣੀ ਹੈ ਜੀ, ਪਿਉਣੀ ਹੈ ਜੀ 50 ml ਪਹਿਲੀ 100 ml ਦੀ, ਦੂਜੀ 50 ml ਦੀ ਡੋਜ਼ ਘੰਟੇ ਬਾਅਦ ਦੇ ਦਿਓ।
ਕਿੰਨੀ ਡੋਜ਼ ਦੇਣੀ? ਅੱਛਾ, ਮਤਲਬ ਸਿੱਧੀ ਮੂੰਹ ਚ ਪਾ ਦੇਣੀ?
ਫਿਰ ਸਿੱਧੀ ਮੂੰਹ 'ਚ ਪਾ ਦਿਓ, ਆਟਾ ਦਾਣਾ ਫੀਡ ਤੇ ਪਾ ਦਿਓ, ਪਸ਼ੂ ਛੱਡਦਾ ਨਹੀਂ ਇਹਨੂੰ।
ਅੱਛਾ ਅੱਛਾ, ਕੀ ਬਾਤ ਹੈ।
ਹਾਂਜੀ ਹਾਂਜੀ, ਇਹਦੇ ਦੇਣ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਭਾਵੇਂ ਕੋਈ ਬੀਬੀ ਹੈ ਘਰੇ ਉਹ ਵੀ ਦੇ ਸਕਦੀ ਹੈ, ਕੋਈ ਬੱਚਾ ਹੈ ਉਹ ਵੀ ਦੇ ਸਕਦਾ।
ਅੱਛਾ, ਨਹੀਂ ਇਹ ਤਾਂ ਕਹਿੰਦੇ ਜੀ ਇਸ ਤਾਂ ਡਾਕਟਰ ਆਪ ਹੀ ਬਣ ਗਏ, ਮਾਨ ਸਾਹਿਬ ਦੀ ਲੋੜ ਹੀ ਨਹੀਂ, ਇਸ ਤਾਂ ਮਾਨ ਸਾਹਿਬ ਨੂੰ ਫੋਨ ਕਰਦੇ ਆ,
ਬਿਲਕੁਲ ਜੀ। ਬਾਈ ਜੀ ਸਾਨੂੰ ਫੋਨ ਕਰਦੇ ਆ ਵੀ ਫਲਾਨਾ ਨੰਬਰ ਭੇਜ ਦਿਓ, ਨਾ ਦਵਾਈ ਵੀ ਆਹ ਨੰਬਰ ਭੇਜ ਦਿਓ ਸਾਨੂੰ, ਤੇ ਅਸੀਂ ਭੇਜ ਦਿੰਨੇ ਆ।
ਦਵਾਈ ਵੀ ਨਹੀਂ ਦੱਸਦੇ।
ਤੇ ਇੱਕ ਘੰਟੇ ਦੇ ਵਿੱਚ ਬਾਈਆਂ ਕੋਲੇ ਦਵਾਈ ਹੁੰਦੀ ਹੈ ਤੇ ਪ੍ਰਮਾਤਮਾ ਕਿਰਪਾ ਕਰਨ ਦਾ ਤੇ ਠੀਕ ਹੋ ਜਾਂਦੇ ਪਸ਼ੂ ਇਹਨਾਂ ਦੇ।
ਹੂੰ, ਜੀ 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 ਜੀ। ਅੱਛਾ, ਮਤਲਬ ਜਦੋਂ ਤੋਂ ਇਹ ਥੋੜ੍ਹੀ ਸੀ BSK ਦੇ ਨੁਸਖੇ ਅਪਣਾਉਣ ਲੱਗੇ ਹੋ ਲੰਪੀ ਸਕਿਨ ਬਾਬਤ।
ਹਾਂਜੀ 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 ਬਹੁਤ, ਹਾਂਜੀ, ਬਹੁਤ ਨੁਕਸਾਨ ਹੋਇਆ।
5-4 ਸਾਲ ਪਹਿਲਾਂ ਲੰਪੀ ਸਕਿਨ ਦਾ ਬਹੁਤ ਨੁਕਸਾਨ ਕੀਤਾ ਡੈਰੀ ਫਾਰਮਰਾਂ ਦਾ, ਤੇ ਜਦੋਂ ਤੋਂ ਤੁਸੀਂ ਡਾਕਟਰ BSK ਨਾਲ ਜੁੜੇ ਹੋ ਬਾਈ ਜੀ, ਤਬਦੀਲੀ ਕੀ ਆਈ ਹੈ? ਮਤਲਬ ਤੁਹਾਡੇ ਫਾਰਮ ਦੇ ਵਿੱਚ ਕੀ ਤਬਦੀਲੀ ਆਈ ਹੈ, ਲਾਈਫ ਦੇ ਵਿੱਚ ਕੀ ਤਬਦੀਲੀ ਆਈ ਹੈ?
ਲਾਈਫ ਦਾ ਜੀ ਇੱਕ ਤਾਂ ਇਹਦਾ ਨੁਕਸਾਨ ਬਚ ਗਿਆ, ਜਿਹੜਾ ਮੈਡੀਕਲ ਦਾ ਨੁਕਸਾਨ ਹੁੰਦਾ ਸੀ ਜ਼ਿਆਦਾ।
ਕਿੰਨਾ ਕੁ ਮਹੀਨੇ ਦਾ ਕਿੰਨਾ ਖਰਚਾ ਹੁੰਦਾ ਸੀ ਤੁਹਾਡਾ?
ਬਸ ਜੀ, ਪਹਿਲਾਂ ਤਾਂ ਪੂਰੇ ਉਧਰ ਹੀ ਜਾਂਦੇ ਸੀਗੇ, ਡਾਕਟਰਾਂ ਮੂੰਹ ਹੀ ਜਾਂਦੇ ਸੀ ਸਾਰੇ ਪੈਸੇ।
ਮਤਲਬ ਤੁਸੀਂ ਜਿਹੜਾ ਦੁੱਧ ਹੈਗਾ ਜਾਂ ਪਸ਼ੂ ਹੈਗੇ ਡਾਕਟਰ ਵਾਸਤੇ ਪਾਲ ਰਹੇ ਸੀ।
ਹਾਂਜੀ ਹਾਂਜੀ, ਉਹਨਾਂ ਬਾਅਦ ਅਸੀਂ ਤਾਂ ਸਿਰਫ ਵਿੱਚ ਨੌਕਰ ਸੀਗੇ ਫ੍ਰੀ ਦੇ।
ਅੱਛਾ,
ਹਾਂਜੀ, ਉਸ ਤੋਂ ਬਾਅਦ ਜਦੋਂ ਹੁਣ ਇਲਾਜ ਥੋੜ੍ਹਾ ਜਿਹਾ ਆਪ ਹੋਣ ਲੱਗਿਆ ਹੈਗਾ, ਹੁਣ ਕੁਛ ਮਾੜਾ ਕੁ ਟਿਕਾ, ਹੁਣ ਮਾੜੀ ਆਮਦਨ ਹੋਣ।
ਆਮਦਨ ਹੋਣੀ ਸ਼ੁਰੂ ਹੋ ਗਈ।
ਹਾਂਜੀ ਹਾਂਜੀ ਹਾਂਜੀ
ਮਤਲਬ ਬਾਈ ਜੀ ਬਹੁਤ ਸਾਰੇ ਥਾਵਾਂ ਤੇ ਜਿੰਨੇ ਤੁਹਾਡੇ ਪਸ਼ੂ ਰੱਖੇ ਹੋਏ ਨੇ, ਤੁਸੀਂ ਕਹਿ ਰਹੇ ਵੀ ਜਿੰਨੇ ਕੁ ਅਸੀਂ ਖੁਦ ਸਾਂਭ ਸਕੀਏ, ਜ਼ਿਆਦਾਤਰ ਪੰਜਾਬ ਦੇ ਵਿੱਚ ਛੋਟੇ ਮੱਧਮ ਵਰਗ ਦੇ ਕਿਸਾਨ ਹੀ ਨੇ, ਉਹ ਡਰ ਜਾਂਦੇ ਨੇ ਬਾਈ ਜੀ।
ਹਾਂਜੀ ਹਾਂਜੀ ਹਾਂਜੀ
ਤੇ ਅਗਰ ਕੋਈ ਨਵਾਂ ਤੁਹਾਨੂੰ ਇਸ ਵੇਲੇ ਸੁਣ ਰਿਹਾ ਜਿਹਨੇ ਇਰਾਦਾ ਬਣਾਇਆ ਵੀ ਬਾਈ ਹੋਰਾਂ ਨੇ ਬੜਾ ਵਧੀਆ ਚੱਲ ਰਿਹਾ ਸਿਸਟਮ ਤੇ ਅਸੀਂ ਵੀ ਬਾਈ ਹੋਰਾਂ ਵਾਂਗੂ ਮਿਹਨਤ ਕਰਾਂਗੇ, ਤਰੱਕੀਆਂ ਕਰਾਂਗੇ, ਪਰ ਉਹ ਡਰ ਜਾਂਦੇ ਨੇ, ਕਹਿੰਦੇ ਜੀ ਬਿਮਾਰੀਆਂ ਬੜੀਆਂ ਆਉਂਦੀਆਂ ਨੇ, ਤੇ ਫਿਰ ਉਹਨਾਂ ਨੂੰ ਤੁਸੀਂ ਕੀ ਕਹੋਗੇ?
ਹਾਂਜੀ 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 ਹਾਂਜੀ, ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਡਰਨ ਦੀ ਲੋੜ ਨਹੀਂ ਹੈਗੀ ਤੇ ਆਪਣਾ ਇਸ ਦਵਾਈ ਨਾਲ ਜੁੜੋ BSK ਨਾਲ, ਆਪਦੇ ਘਰੇ ਲਿਆ ਕੇ ਰੱਖੋ।
ਠੀਕ ਹੈ, ਠੀਕ ਹੈ, ਠੀਕ ਹੈ,
ਜਿਹਦੇ ਆਪਣੇ 1 2 4 ਪਸ਼ੂ ਨੋਰਮਲ ਰੱਖੇ ਹੋਏ ਆ, ਡਾਕਟਰ ਬੁਲਾਉਣ ਦੀ ਲੋੜ ਨਹੀਂ ਪੈਂਦੀ।
ਠੀਕ ਹੈ,
ਬਾਕੀ ਜਦੋਂ ਡਾਕਟਰ ਆਉਂਦਾ ਵੀ ਆ, ਡਾਕਟਰ ਵੀ ਬਹੁਤ ਜੋ ਵਾਹ ਲਾਉਂਦੇ ਆਪਦੀ, ਪਰ ਉਹ ਕਦੇ ਕਦੇ ਹੀ ਲੇਟ ਹੋ ਜਾਂਦੇ ਆ।
ਠੀਕ ਹੈ, ਠੀਕ ਹੈ,
ਉਦੋਂ ਜਿਹੜਾ ਪਸ਼ੂ ਆ ਉਹ ਜ਼ਿਆਦਾ ਡਾਊਨ ਹੋ ਜਾਂਦਾ। ਫਰਜ਼ ਕਰ ਲਓ ਬੁਖਾਰ ਆ ਜਾਂ ਮਸਟਾਈਟ ਆ, ਡਾਕਟਰ ਕਿਸੇ ਹੋਰ ਸਾਈਡ ਤੇ ਗਿਆ ਵਾ, ਜਦੋਂ ਨੂੰ ਡਾਕਟਰ ਆਉਂਦਾ ਉਦੋਂ ਨੂੰ ਉਹ, ਹਾਂਜੀ, ਉਦੋਂ ਨੂੰ ਪ੍ਰੋਬਲਮ ਵੱਧ ਜਾਂਦੀ ਹੈ।
ਠੀਕ ਹੈ, ਠੀਕ। ਉਹ ਜਦ ਵੱਧ ਜਾਂਦੀ ਹੈ ਪ੍ਰੋਬਲਮ। ਠੀਕ ਹੈ,
ਜੇ ਫਰਜ਼ ਕਰ ਲਓ ਆਪਣੇ ਕੋਲੇ ਦਵਾਈ ਪਈ ਆ, ਬੁਖਾਰ ਦੀ ਪਈ ਆ, ਜਦੋਂ ਆਪਾਂ ਨੂੰ ਪਸ਼ੂ ਦੇ ਲੱਛਣਾਂ ਦਾ ਪਤਾ ਲੱਗਦਾ ਤਾਂ
ਠੀਕ ਹੈ। ਕੀ ਲੱਛਣ ਕੀ ਹੁੰਦੇ ਨੇ ਜਿਹੜੇ ਨਵੇਂ ਨਵੇਂ, ਤੁਹਾਨੂੰ ਵੀ ਤਾਂ ਬਾਅਦ ਚ ਤਜਰਬੇ ਦੇ ਨਾਲ ਹੀ ਤੁਹਾਨੂੰ ਪਤਾ ਲੱਗਿਆ ਹੋਊਗਾ।
ਹਾਂ ਵਿੱਚ ਦੀ ਲੰਘੇ ਵੀ ਸਾਰਾ ਕੁਝ ਬੀਤਿਆ ਵਿਆ ਉਹਦੇ ਨਾਲ।
ਹਾਂ ਹਾਂ, ਤੇ ਮਤਲਬ ਲੱਛਣ ਕੀ ਦੇ ਦਿੰਦਾ, ਲੱਛਣ ਕੀ ਕਰਦਾ ਪਸ਼ੂ ਸਭ ਤੋਂ ਪਹਿਲਾਂ ਜਿਹਨੂੰ ਬੁਖਾਰ ਹੋਊਗਾ?
ਲੱਛਣ ਪਹਿਲੀ ਗੱਲ ਤਾਂ ਪੱਠੇ ਛੱਡੂ ਜੀ ਪਸ਼ੂ। ਹਾਂਜੀ, ਪੱਠੇ ਨਹੀਂ ਖਾਊਗਾ। ਜਦੋਂ ਆਪਾਂ ਫੀਡ ਵਗੈਰਾ ਪਾਉਂਦੇ ਆ, ਪਿੱਛੇ ਹਟ ਕੇ ਖੜ ਜੂਗਾ, ਲਾਲਾਂ ਸਿੱਟਣ ਲੱਗ ਜੂ, ਸੁਸਤ ਹੋਊਗਾ, ਪਾਸੇ ਜਾ ਕੇ ਬਹਿ ਜੂ ਪੱਠਿਆਂ ਤੋਂ, ਪੱਠੇ ਨਹੀਂ ਖਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਇਹ ਨਿਸ਼ਾਨੀ ਵੀ ਬੁਖਾਰ ਹੋ ਗਿਆ।
ਨਿਸ਼ਾਨੀ ਹਾਂ ਜੀ।
ਠੀਕ ਹੈ। ਤੇ ਫਿਰ ਬੁਖਾਰ ਵਾਸਤੇ ਜਿਹੜਾ ਕਿੰਨੇ ਟਾਈਮ 'ਚ ਤੁਸੀਂ ਰਿਜ਼ਲਟ ਲੈ ਲਿਆ?
ਬੁਖਾਰ ਤਾਂ ਬਸ ਦਵਾਈ ਦੇਣੀ ਸ਼ੁਰੂ ਕਰੋ, ਨਾਲ ਹੀ ਰਿਜ਼ਲਟ ਸ਼ੁਰੂ ਹੈ ਜੀ।
ਕਿਆ ਬਾਤ।
ਕੋਈ ਵੀ ਦਵਾਈ ਹੈ ਜਿਹੜੀ, ਉਹਦੇ ਨਾਲ ਹੀ ਰਿਜ਼ਲਟ ਸ਼ੁਰੂ ਹੋ ਜਾਣਗੇ।
ਠੀਕ ਹੈ,
ਜਿਵੇਂ ਜਿਵੇਂ ਆਪਣੀ ਦਵਾਈ ਦੀ ਡੋਜ਼ ਚੱਲੀ ਚੱਲੂ, ਉਵੇਂ ਉਵੇਂ ਜਿਹੜੀ ਆਪਣੀ ਕੋਈ ਵੀ ਬਿਮਾਰੀ ਆ ਉਹ ਪਿੱਛੇ ਹਟਦੀ ਜਾਊ।
ਠੀਕ ਹੈ। ਮੰਨ ਲਓ ਪਸ਼ੂ ਨੂੰ ਬੁਖਾਰ ਹੋ ਗਿਆ ਜਾਂ ਮਸਟੈਟਸ ਆ ਗਈ ਜਾਂ ਫਿਰ ਕੋਈ ਹੋਰ ਪ੍ਰੋਬਲਮ ਹੈ ਜਿਹੜੀ ਕਿਸੇ ਵੀ ਤਰ੍ਹਾਂ ਨਾਲ ਡਿਜ਼ਾਈਜ਼ ਨਾਲ ਸੰਬੰਧਿਤ ਆ ਗਈਆਂ, ਤੇ ਫਿਰ ਉਹ ਦੁੱਧ ਤਾਂ ਘਟਾਉਂਦਾ ਹੀ ਹੈ, ਇਹ ਦੁੱਧ ਘਟਣ ਦਿੰਦੀਆਂ ਨੇ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਸਰ, ਦੁੱਧ ਨਹੀਂ ਇਹਦੇ ਨਾਲ ਘਟਦਾ, ਇਹ ਤਾਂ ਇਹਦੀ ਮੇਨ ਖੂਬੀ ਹੈ ਜੀ।
ਅੱਛਾ, ਜਿਵੇਂ ਆਪਾਂ ਦੂਸਰੀਆਂ ਦਵਾਈਆਂ ਦੇ ਦਿੰਦੇ ਆ, ਟੀਕੇ ਲਾ ਦਿੰਦੇ ਆ, ਉਹ ਦੁੱਧ ਘਟ ਜਾਂਦੀ।
ਹਾਂ ਜੀ, ਦੁੱਧ ਨਹੀਂ ਘਟਦਾ ਇਹਦੇ ਨਾਲ। ਹਾਂ ਜੀ ਹਾਂ ਜੀ, ਆਪਾਂ ਫਰਜ਼ ਕਰ ਲਓ ਮਸਟੈਟ ਦੇ ਟੀਕੇ ਲਾਉਂਦੇ ਆ, ਐਂਟੀਬਾਇਓਟਿਕ ਲਾਉਂਦੇ ਆ ਕੋਈ ਵੀ, ਉਹ ਪਸ਼ੂ ਨਾਲ ਤਾਂ ਸਟ੍ਰੈਸ 'ਚ ਵਗ ਜਾਂਦਾ, ਪੱਠੇ ਘੱਟ ਖਾਂਦਾ ਤੇ ਨਾਲੇ ਉਹਨਾਂ ਦੁੱਧ ਡਾਊਨ ਹੀ ਡਾਊਨ ਮਾਰਨਾ ਹੀ ਮਾਰਨਾ ਜੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਓਕੇ,
ਇਹਦੇ ਨਾਲ ਜਦੋਂ ਆਪਣੇ ਪਸ਼ੂ ਨੂੰ ਬਾਈ ਚਾਂਸ ਕਿਸੇ ਨੂੰ ਆਉਂਦੀ ਆ, ਇਹਦੇ ਨਾਲ ਵਧਣਾ ਸ਼ੁਰੂ ਹੋ ਜਾਣਾ।
ਠੀਕ ਹੈ।
ਇਹਦਾ ਉਦੋਂ ਉਲਟ ਹੈ ਜੀ ਕੰਮ ਮੈਡੀਕਲ ਨੂੰ।
ਅੱਛਾ,
ਹਾਂਜੀ, ਇਹ ਪਸ਼ੂ ਠੀਕ ਹੋਣ ਲੱਗ ਜਾਣਾ ਤੇ ਦੁੱਧ ਅੱਪ ਹੋਣ ਲੱਗ ਜਾਣਾ।
ਨਹੀਂ ਮਤਲਬ ਫਿਰ ਤਾਂ ਗੱਲ ਇਹ ਹੈ ਵੀ ਇਹ ਤਾਂ ਫਿਰ ਤੁਹਾਡੇ ਨੁਸਖੇ ਫਾਰਮੂਲੇ ਤੁਹਾਨੂੰ ਫ੍ਰੀ ਵਾਂਗੂ ਹੀ ਹੋ ਗਏ।
ਹਾਂ, ਇਹ ਤਾਂ ਵਰਦਾਨ ਹੈ ਜੀ, ਇਹ ਤਾਂ ਇਕੱਲੇ ਡਾਕਟਰ ਦੀ ਫੀਸ ਹੀ ਆ।
ਅੱਛਾ ਜੀ ਜੀ,
ਹਾਂਜੀ, ਮੈਂ ਤਾਂ ਆਪਣੇ ਕਿਸਾਨ ਭਰਾਵਾਂ ਨੂੰ ਕਹਿਣਾ ਚਾਹੁੰਦਾ ਵੀ ਜਿਹੜੇ ਆਮ ਨੋਰਮਲ ਘਰੇ ਪਸ਼ੂ ਰੱਖੇ ਵੇ ਆ, ਆਪਦੀ ਜੇਰ ਵਾਲੀ ਬੁਖਾਰ ਵਾਲੀ, ਹਾਂਜੀ, ਮਸਟੈਟਸ ਵਾਲੀ, ਇਹ ਤਿੰਨ ਬੋਤਲਾਂ ਆਪਦੇ ਘਰੇ ਲਿਜਾ ਕੇ ਰੱਖੋ।
ਠੀਕ ਹੈ, ਠੀਕ ਹੈ, ਮਸਟਰਡ ਠੀਕ ਹੈ,
ਹਨੇਰੇ ਸਵੇਰੇ ਜਦੋਂ ਲੋੜ ਪੈਂਦੀ ਹੈ ਇਹਨੂੰ ਦੇਣੀ ਸ਼ੁਰੂ ਕਰ ਦਿਓ ਡਾਕਟਰ ਦੇ ਦੱਸੇ ਮੁਤਾਬਕ, ਤੁਹਾਡਾ ਇਲਾਜ ਨਾਲ ਦੀ ਨਾਲ ਸ਼ੁਰੂ ਹੋ ਜਾਣਾ।
ਠੀਕ ਹੈ, ਕੀ ਬਾਤ ਹੈ। ਅੱਛਾ ਬਾਈ, ਤੁਸੀਂ ਬੜੇ ਕਾਮਯਾਬੀ ਦੇ ਨਾਲ ਪਿਛਲੇ ਕਈ ਸਾਲਾਂ ਤੋਂ ਜਿੰਨਾ ਤੁਸੀਂ ਖੁਦ ਕਰ ਸਕਦੇ ਹੋ ਓਨਾ ਕਰ ਰਹੇ ਹੋ, ਠੀਕ ਹੈ, ਕਿਸੇ ਤੇ ਡਿਪੈਂਡੈਂਸੀ ਨਹੀਂ ਤੁਸੀਂ ਚਾਹੁੰਦੇ ਸੀ।
ਹਾਂਜੀ ਹਾਂਜੀ। ਨਹੀਂ ਨਹੀਂ।
ਗੁਰਮੰਤਰ ਕੀ ਦਵੋਗੇ ਸਾਡੇ ਨਵੇਂ ਡੈਰੀ ਫਾਰਮਾਂ ਨੂੰ ਜਾਂ ਜਿਹੜੇ ਚਲਾ ਰਹੇ ਨੇ, ਜਿਹੜੇ ਕਹਿੰਦੇ ਨੇ ਬਾਈ ਜੀ ਜੇ ਤੁਹਾਡੀ ਵੀਡੀਓ ਨਾ ਅਸੀਂ ਦੇਖਦੇ ਤੇ ਅਸੀਂ ਕੱਲ੍ਹ ਨੂੰ ਸਾਰੇ ਪਸ਼ੂ ਵੇਚ ਦੇਣੇ ਸੀ?
ਹਾਂਜੀ ਹਾਂਜੀ, ਆਪਾਂ ਇਹੀ ਕਹਿਣਾ ਚਾਹੁੰਦੇ ਆ ਜੀ ਵੀ ਆਪਦਾ ਮਨ ਮਾਰ ਕੇ ਪਹਿਲਾਂ ਆਪਦਾ ਮਨ ਬਣਾਓ ਵੀ ਆਹ ਕੰਮ ਆਪਾਂ ਕਰਨਾ।
ਠੀਕ ਹੈ, ਠੀਕ ਹੈ,
ਹਾਂ ਜੀ, ਇਹਦੇ ਵਿੱਚ ਬੰਦੇ ਨੂੰ ਰਾਜਾ ਵੀ ਬਣਾ ਦਿੰਦਾ ਇਹ, ਜੇ ਆਪਾਂ ਗੌਰ ਕਰਦੇ ਹਾਂ, ਤੇ ਜੇ ਨਹੀਂ ਗੌਰ ਕਰਦੇ ਆਪਾਂ ਕਿਸੇ ਤੇ ਡਿਪੈਂਡ ਰਹਿੰਦੇ ਹਾਂ, ਫਿਰ ਇਹ ਸੌਦਾ ਫੇਲ ਆ ਜੀ, ਫਿਰ ਵਿਕ ਵੀ ਜਾਂਦਾ ਸਾਰਾ ਕੁਛ।
ਕੀ ਬਾਤ ਹੈ ਜੀ। ਜੀ, ਚਲੋ ਠੀਕ ਹੈ, ਠੀਕ ਹੈ।
ਹਾਂਜੀ, ਵੀ ਆਪਦਾ ਮਨ ਮਾਰ ਕੇ ਕੰਮ ਕਰੋ। ਹਾਂਜੀ।
ਚਲੋ ਅਸੀਂ ਇਹਨਾਂ ਦੇ ਭਰਾ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ। ਸਤਿ ਸ਼੍ਰੀ ਅਕਾਲ ਬਾਈ ਜੀ, ਤੁਸੀਂ ਸਾਰੇ ਟੈਕਨੀਕਲ ਦੇਖਦੇ ਹੋ ਮਾਮਲਾ, ਕੀ ਰਿਸਪੌਂਸ ਕੀ ਮੰਨਦੇ ਹੋ ਜਿਹੜੇ ਤੁਹਾਡੇ ਵਰਗੇ ਲੋਕ ਹੈਗੇ ਨੇ, ਜੌਬ ਵੀ ਕਰਦੇ ਨੇ, ਮਿਹਨਤਾਂ ਵੀ ਕਰਦੇ ਨੇ ਡੈਰੀ ਫਾਰਮ ਦੇ ਵਿੱਚ ਆ ਕੇ, ਉਹਨਾਂ ਨੂੰ ਕੀ ਕਹੋਗੇ?
ਸਤਿ ਸ੍ਰੀ ਅਕਾਲ ਜੀ। ਹਾਂਜੀ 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 ਹਾਂਜੀ।
ਮਤਲਬ ਜੌਬ ਕਰਨ ਵਾਲਿਆਂ ਵਾਸਤੇ ਕਿੰਨਾ ਕੁ ਲਾਹੇਵੰਦ ਧੰਦਾ ਹੋ ਸਕਦਾ ਹੈ?
ਬਹੁਤ ਵਧੀਆ ਜੀ ਧੰਦਾ, ਆਪਦੇ ਘਰੇ ਕੰਮ ਕਰਨਾ।
ਹਾਂ ਜੀ,
ਠੀਕ ਹੈ ਜੀ। ਅਤੇ ਬਾਕੀ ਦਵਾਈ ਦਾ ਜਿਹੜਾ ਹੈਗਾ ਠੀਕ ਹੈ ਜੀ।
ਠੀਕ। ਦਵਾਈ ਦਾ ਕਿਹੜਾ ਤੁਸੀਂ ਵੀਰ ਜੀ ਤਾਂ ਕਹਿ ਰਹੇ ਨੇ ਜੀ ਅਸੀਂ ਜੇਰ ਦੇ ਉੱਤੇ ਔਰ ਬੁਖਾਰ ਦੇ ਉੱਤੇ ਬੜਾ ਵਧੀਆ ਰਿਜ਼ਲਟ ਲਿਆ, ਬੁਖਾਰ ਨਹੀਂ ਸੀ ਜਾਂਦਾ, ਜੇਰ ਨਹੀਂ ਸੀ ਪੈਂਦੀ, ਤੇ ਤੁਸੀਂ ਕਿਹੜਾ ਬਿਹਤਰੀਨ ਰਿਜ਼ਲਟ ਲਿਆ? ਤੁਸੀਂ ਵੀ?
ਰਿਜ਼ਲਟ ਤਾਂ ਵੈਸੇ ਜੇਰ ਵਾਲੀ ਵਧੀਆ ਜੀ ਇਹਦਾ, ਬੁਖਾਰ ਵਾਲਾ, ਜੇਰ ਵਾਲਾ, ਇਹ ਸਾਰਿਆਂ ਨਾਲੋਂ ਵਧੀਆ ਜੀ।
ਠੀਕ ਹੈ, ਸਾਰਿਆਂ ਨਾਲੋਂ ਵਧੀਆ।
ਹਾਂਜੀ ਹਾਂਜੀ, ਸਾਰਿਆਂ ਨਾਲੋਂ ਬਿਹਤਰ ਜੀ ਇਹ।
ਤੇ ਅੱਛਾ ਅੱਛਾ ਅੱਛਾ।
ਹਾਂਜੀ
ਤੇ ਜਿਹੜੇ ਬਾਈ ਜੀ ਇਸ ਵੇਲੇ ਤੁਹਾਨੂੰ ਵੇਖ ਰਹੇ ਨੇ ਲੋਕ, ਉਹਨਾਂ ਨੂੰ ਕੀ ਕਹੋਗੇ ਡਾਕਟਰ BSK ਬਾਬਤ ਜਾਂ ਆਪਣੀ ਡੈਰੀ ਦੇ? ਜਦੋਂ ਤੁਸੀਂ ਬਾਈ ਜੀ ਤਾਂ ਕਹਿ ਰਹੇ ਸੀ ਆਪਣੇ ਡਾਕਟਰ ਆਪ ਹੀ ਬਣ ਗਏ।
ਹਾਂਜੀ ਹਾਂ, ਇਹ ਤਾਂ ਸਹੀ ਗੱਲ ਜੀ।
ਅੱਛਾ,
ਬਾਕੀ ਇਹ ਦਵਾਈ ਨਾਲ ਜੁੜੋ ਜੀ, ਆਪੇ ਪਤਾ ਲੱਗਣਾ।
ਆਪ ਹੀ ਪਤਾ ਲੱਗ।
ਹਾਂਜੀ ਹਾਂ ਹਾਂ ਠੀਕ ਹੈ ਜੀ।
ਜੀ ਜੀ ਜੀ। ਸੋ ਸਾਡੇ ਨਾਲ ਡਾਕਟਰ ਮਾਨ ਜੀ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ। ਅੱਛਾ ਮਾਨ ਸਾਹਿਬ, ਅਸੀਂ ਦਿਆਲਪੁਰ ਮਿਰਜ਼ਾ ਖੜੇ ਹਾਂ, ਹਲਕਾ ਰਾਮਪੁਰਾ ਫੂਲ ਦਾ ਇਹ ਪਿੰਡ ਹੈਗਾ। ਤੇ ਜੇਕਰ ਤੁਹਾਡੇ ਨਾਲ ਰਾਬਤਾ ਕਰਨਾ ਹੋਵੇ, ਕਿਸੇ ਨੇ ਆਪਣੇ ਪਸ਼ੂ ਦੀ ਦਿੱਕਤ ਪਰੇਸ਼ਾਨੀ ਦੱਸਣੀ ਹੋਵੇ, ਇਸ ਏਰੀਏ ਦੇ ਵਿੱਚ ਮੈਡੀਸਨ ਮੰਗਵਾਉਣੀ ਹੋਵੇ, ਨੁਸਖੇ ਟੋਟਕੇ ਫਾਰਮੂਲੇ ਮੰਗਵਾਉਣੇ ਹੋਣ, ਕੀ ਢੰਗ ਹੈਗਾ?
ਸਰ, ਸਾਡੇ ਨਾਲ ਉਹ ਬੰਦਾ ਰਾਬਤਾ ਕਾਇਮ ਕਰ ਸਕਦਾ, ਸਾਡਾ ਨੰਬਰ ਲੈ ਲੂਗਾ ਉਹ, ਠੀਕ ਹੈ ਨਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ
ਤੇ ਅਸੀਂ ਉਹਨਾਂ ਨੂੰ ਬੱਸ ਸਰਵਿਸ ਤਕਰੀਬਨ ਹਰੇਕ ਪਾਸੇ ਬੱਸ ਸਰਵਿਸ ਹੈ।
ਜੀ, ਜੀ, ਠੀਕ ਹੈ,
ਤੇ ਸਾਡੇ ਕੋਲੇ ਜਿਵੇਂ ਮਸਟੈਟਸ ਹੈ, ਉਹ ਤੋਂ ਬੰਦੇ ਨੂੰ ਡਾਕਟਰ ਜਾਂ ਟੀਕਾ ਲਵਾਉਣ ਦੀ ਲੋੜ ਨਹੀਂ ਹੈਗੀ ਨਾ ਹੀ ਕਿਸੇ ਵੀ ਬਿਮਾਰੀ ਦਾ ਬਿਲਕੁਲ।
ਠੀਕ ਹੈ। ਕਿਸੇ ਵੀ ਬਿਮਾਰੀ 'ਚ ਟੀਕਾ ਲਵਾਉਣ ਦੀ ਲੋੜ ਨਹੀਂ।
ਜਿਵੇਂ ਮੈਂ ਕਹਿ ਰਿਹਾ ਜੀ, ਰਿਪੀਟਰ ਕੇਸ ਹੈ, ਉਹਨੂੰ 30 ਦਿਨ ਦਵਾਈ ਦੇਣੀ ਹੈ ਲਗਾਤਾਰ, ਪੂਰੇ 30 ਦਿਨ, ਤੇ ਗੁੱਡ ਰਿਜ਼ਲਟ ਆਊਗਾ।
ਬਹੁਤ ਵੱਡੀ ਗੱਲ ਕਰ ਰਹੇ ਹੋ ਮਾਨ ਸਾਹਿਬ। ਠੀਕ ਹੈ, ਠੀਕ ਹੈ, ਠੀਕ ਹੈ,
100% ਕਹਿਣਾ ਮੁਸ਼ਕਲ ਹੈ ਵੀ ਗਾਰੰਟੀ ਦੇਣੀ ਨਹੀਂ, ਇਹ ਹੈ ਗੱਲ ਕੰਪਨੀ ਵੱਲੋਂ, ਤੇ ਕੰਮ ਗਾਰੰਟੀ ਵਰਗਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ,
ਹਾਂਜੀ, ਅੱਜ ਤੱਕ ਕਿਸੇ ਬੰਦੇ ਨੇ ਨਹੀਂ ਕਿਹਾ ਵੀ ਮੈਨੂੰ ਫਾਇਦਾ ਨਹੀਂ, ਮੇਰੇ ਪਸ਼ੂ ਨੂੰ ਫਾਇਦਾ ਨਹੀਂ ਹੋਇਆ।
ਠੀਕ ਹੈ,
ਜਿਵੇਂ ਕਿ ਮੇਰੇ ਰਿਪੀਟਰ ਹੈ, ਮਸਟੈਟਸ ਹੈ, ਹਾਂਜੀ, ਪਸ਼ੂ ਬੋਲਦਾ ਨਹੀਂ, ਹਾਂਜੀ ਹਾਂਜੀ,
ਠੀਕ ਹੈ, ਇੱਕ ਹੋ ਗਿਆ, ਦੋ ਹੋ ਗਿਆ, ਠੀਕ ਹੈ, ਤਿੰਨ ਹੋ ਗਿਆ,
ਬੁਖਾਰ ਹੈ ਜੀ, ਜੇਰ ਨਹੀਂ ਪੈਂਦੀ, ਠੀਕ ਹੈ ਨਾ ਜੀ।
ਠੀਕ ਹੈ, ਠੀਕ ਹੈ, ਮਤਲਬ ਕਿਸੇ 'ਚ
ਕਿਸੇ ਕਿਸਮ ਦੀ ਕੋਈ ਵੀ ਭਾਰ ਪੈਂਦਾ ਪਸ਼ੂ ਦੇ, ਉਹ ਵੀ ਰਿਜ਼ਲਟ ਗੁੱਡ ਮਿਲੂਗਾ ਜੀ ਤੁਹਾਨੂੰ।
ਠੀਕ ਹੈ, ਕੀ ਬਾਤ।
ਹਾਂਜੀ, ਤੁਹਾਨੂੰ ਰਾਖੀ ਰੱਖਣ ਦੀ ਲੋੜ ਨਹੀਂ ਰਾਤ ਨੂੰ। ਹਾਂਜੀ, ਆਰਾਮ ਨਾਲ ਸੌਂ ਜਾਓਗੇ ਤੁਸੀਂ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਤਸਵੀਰਾਂ ਨੇ ਜਿਹੜੇ ਤੁਹਾਨੂੰ ਅਸੀਂ ਦਿਖਾਏ। ਅੱਛਾ ਬਾਈ, ਤੁਸੀਂ ਇੱਕ ਗਾਂ ਬਾਬਤ ਦੱਸ ਰਹੇ ਸੀ ਵੀ ਬੜਾ ਮਤਲਬ ਅਸੀਂ ਕਹਿੰਦੇ ਵੀ ਦੁਖੀ ਬੜਾ ਕੀਤਾ।
ਹਾਂਜੀ, ਆਹ ਖੜੀ ਹੈ ਚਿੱਟੀ ਕਲਰ ਦੀ ਗਾਂ ਆਪਣੀ।
ਕਿਹੜੀ ਹੈ ਜੀ ਉਹ? ਅੱਛਾ, ਚਿੱਟੇ ਰੰਗ ਦੀ।
ਹਾਂਜੀ ਹਾਂਜੀ।
ਸੋ ਤੁਹਾਨੂੰ ਅਸੀਂ ਦਿਖਾਉਣੇ ਆ, ਬਾਈ ਜੀ ਹੋਰਾਂ ਦਾ ਕਹਿਣਾ ਹੈ ਕਿ ਇਸ ਗਾਂ ਨੇ ਬਹੁਤ ਜ਼ਿਆਦਾ ਦਿੱਕਤ ਪਰੇਸ਼ਾਨੀ ਕੀਤੀ। ਕੀ ਹੋਇਆ ਸੀ ਇਹਨੂੰ?
ਇਹਨੂੰ ਸਰ ਮਸਟੈਟਸ ਹੁੰਦੀ ਸੀ ਜੀ ਵਾਰ-ਵਾਰ।
ਅੱਛਾ,
ਹਾਂਜੀ, ਇੱਕ ਸਾਈਡ ਚੜਾ ਜਾਂਦੀ ਸੀਗੀ, ਲਾਲ ਕਰ ਜਾਂਦੀ ਸੀ ਲੇਵਾ, ਤੇ ਦੁੱਧ 'ਚ ਛਿੱਦੀਆਂ ਆਉਣ ਲੱਗ ਜਾਂਦੀਆਂ ਸੀਗੀਆਂ।
ਠੀਕ ਹੈ, ਓਕੇ,
ਹਾਂਜੀ, ਉਸ ਤੋਂ ਬਾਅਦ ਜਦੋਂ ਅਸੀਂ ਆਹ ਵਰਤਣ ਲੱਗੇ ਆਪਣੇ BSK ਦੀ, ਸਾਨੂੰ ਹੁਣ ਪਤਾ ਲੱਗ ਜਾਂਦਾ ਵੀ ਇਹ ਹਰਕਤ ਕਰਦੀ ਆ, ਅਸੀਂ ਉਹਦੀ ਨਾਲ ਦੀ ਨਾਲ ਦਵਾਈ ਸ਼ੁਰੂ ਕਰ ਦਿੰਦੇ ਹਾਂ।
ਹਾਂਜੀ,
ਧਾਰ ਚੋਣ ਵੇਲੇ ਪਤਾ ਲੱਗ ਜਾਂਦਾ ਸਾਨੂੰ, ਧਾਰ ਚੋਣ ਤੋਂ ਬਾਅਦ ਅਸੀਂ ਉਹਦੀ ਦਵਾਈ ਸ਼ੁਰੂ ਕਰ ਦਿੰਦੇ ਹਾਂ, ਸ਼ਾਮ ਤੱਕ ਠੀਕ ਹੋ ਜਾਂਦੀ ਹੈ।
ਠੀਕ ਹੈ, ਠੀਕ ਹੈ, ਮਤਲਬ ਇੰਨੀ ਟਾਈਮ ਲੱਗਦਾ?
ਇੰਨੇ ਟਾਈਮ ਲੱਗਦਾ ਜੀ ਬਸ।
ਓਕੇ।
ਗੱਲ ਸਾਰੀ ਗੌਰ ਦੀ ਹੈ ਜੀ, ਗੌਰ ਕਰਨੀ ਹੈ। ਜੇ ਮਸਟੈਟ ਹੋਈ ਨੂੰ 4-5 ਦਿਨ ਹੋ ਗਏ, ਉਹ ਤਾਂ ਫਿਰ ਮੁੱਕਾ ਮੜਿਆ ਜਾਂਦਾ ਜੀ, ਫਿਰ ਮੁੜ ਕੇ ਛੇਤੀ ਠੀਕ ਨਹੀਂ ਹੁੰਦੀ।
ਹੂੰ ਹੂੰ ਅੱਛਾ ਬਾਈ ਜੀ, ਆਰਥਿਕ ਤੌਰ ਤੇ ਕਿੰਨਾ ਕੁ ਸੁਖਾਲਾ ਹੋ ਜਾਂਦਾ ਜੇ ਬੰਦਾ ਥੋੜੀ ਜਿਹੀ ਮਿਹਨਤ ਇਹਨਾਂ ਤੇ ਕਰੇ, ਥੋੜੀ ਜਿਹੀ ਟੈਕਨੀਕ ਇਸਤੇਮਾਲ ਕਰੇ, ਨੁਸਖੇ ਚੰਗੇ ਹੱਥ ਲੱਗ ਜਾਣ?
ਹਾਂ ਜੀ, ਇਹਦੇ ਨਾਲ ਬਸ ਸਿੱਖ ਆਪਣਾ ਪ੍ਰੈਕਟੀਕਲ ਕਰਕੇ ਸਿੱਖਿਆ ਜਾਂਦਾ ਜੀ।
ਠੀਕ ਹੈ।
ਹਾਂ ਜੀ, ਜੇ ਆਪਾਂ ਕਹਿ ਦਈਏ ਵੀ ਊਂ ਨੌਲੇਜ ਬਾਹਰੋਂ ਨੌਲੇਜ ਇਕੱਠੀ ਕਰਨੀ ਉਵੇਂ ਨਹੀਂ ਹੁੰਦੀ, ਇਹਦੇ ਵਿੱਚ ਰਹਿ ਕੇ ਪ੍ਰੈਕਟੀਕਲ ਹੋਊਗਾ।
ਸੁਖਾਲਾ ਕਿੰਨਾ ਕੁ ਕਰ ਦਿੰਦੀਆਂ ਨੇ ਇਹ ਆਰਥਿਕ ਤੌਰ ਤੇ ਗੱਲ ਕਰਦੇ ਆ?
ਸੁਖਾਲਾ ਵਧੀਆ ਜੀ, ਵਧੀਆ। ਹਾਂ, ਉਹ ਬਹੁਤ ਵਧੀਆ ਜੀ, ਟਾਈਮ ਪਾਸ ਹੁੰਦਾ ਪੂਰਾ ਵਧੀਆ।
ਬਹੁਤ ਵਧੀਆ, ਵਧੀਆ ਟਾਈਮ।
ਹਾਂਜੀ ਹਾਂਜੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਉਹ ਡੈਰੀ ਫਾਰਮਰ ਜਿਨ੍ਹਾਂ ਦੇ ਡੈਰੀ ਦੇ ਵਿੱਚੋਂ, ਫਾਰਮ ਦੇ ਵਿੱਚੋਂ ਬੁਖਾਰ ਹੈਗੀ ਆ, ਜੇਰ ਦੀ ਪ੍ਰੋਬਲਮ ਹੈਗੀ, ਉਹ ਬੜੇ ਵੱਡੇ ਪੱਧਰ ਤੇ ਆ ਜਾਂਦੀ ਸੀ ਇਹਨਾਂ ਨੂੰ। ਤੇ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੋਂ ਡਾਕਟਰ BSK ਦੇ ਨੁਸਖੇ ਫਾਰਮੂਲੇ ਇਹਨਾਂ ਨੇ ਇਸਤੇਮਾਲ ਕੀਤੇ ਨੇ ਤੇ ਇਹਨਾਂ ਨੇ ਆਪਣਾ ਤਜਰਬਾ ਤੁਹਾਡੇ ਨਾਲ ਸਾਂਝਾ ਕੀਤਾ ਹੈ। ਉਮੀਦ ਕਰਦਾ ਇਹ ਵੀਡੀਓ ਨਾ ਕਿਸਾਨ ਭਰਾਵਾਂ ਤੱਕ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ, ਜਿਨ੍ਹਾਂ ਦੇ ਫਾਰਮ ਦੇ ਵਿੱਚੋਂ ਬੁਖਾਰ ਹੈਗਾ, ਅਸੀਂ ਕਹਿ ਲਈਏ ਕਿ ਚਾਹੇ ਪਸ਼ੂ ਜਿਹੜੀ ਖੁਰਾਕ ਪਾਣੀ ਖਾਣਾ ਹਟ ਜਾਂਦਾ ਹੈ ਜਾਂ ਫਿਰ ਬੈਠ ਜਾਂਦੀਆਂ ਨੇ ਸਾਡੀਆਂ ਗਾਈਆਂ ਮੱਝਾਂ, ਉਹਨਾਂ ਵਾਸਤੇ ਮੈਨੂੰ ਲੱਗਦਾ ਕਿ ਇਹ ਜਿਹੜਾ ਨੁਸਖਾ ਫਾਰਮੂਲਾ ਹੈ ਅੰਮ੍ਰਿਤ ਸਾਬਿਤ ਹੋ ਸਕਦਾ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।